ਇੱਧਰਲੇ ਪਾਸੇ ਸਾਡੀ ਤਿਆਰੀ ਹੋ ਗਈ ਹੈ ਜੀ ਸ਼ੁਰੂ, ਤੇ ਸਾਰਾ ਸਮਾਨ ਅਸੀਂ ਲਿਆਂਦਾ ਬਸੰਤ ਦੀ ਤਿਆਰੀ ਵਾਸਤੇ। ਤੇ ਆਹ ਦੇਖ ਲਓ ਜੀ ਸਮਾਨ ਕੀ ਕੁਛ ਹੈ। ਤੇ ਗੋਭੀ ਦੇ ਬਣਾਵਾਂਗੇ ਪਕੌੜੇ, ਤੇ ਕੰਮ ਸ਼ੁਰੂ ਹੋ ਗਿਆ। ਆਹ ਹਰੀਆਂ ਮਿਰਚਾਂ ਬਾਹਲੀਆਂ ਲਿਆਂਦੀਆਂ।
ਸਾਰੀਆਂ ਨਾ ਪਾਈ।
ਤੇ ਇੱਧਰ ਖੀਰੇ ਵਗੈਰਾ ਆ ਗਏ ਜੀ ਸਲਾਦ ਕੱਟਣ ਵਾਸਤੇ। ਤੇ ਕੰਮ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਗਿਆ, ਜਿਵੇਂ ਵਿਆਹ ਦੀ ਤਿਆਰੀ ਹੁੰਦੀ ਹੈ ਉਸ ਹਿਸਾਬ ਨਾਲ ਕੰਮ ਚੱਲ ਪਿਆ। ਇੱਧਰ ਰਸੋਈ ਦੇ ਵਿੱਚ ਕੀ ਬਣਦਾ ਪਿਆ? ਇਹ ਹੈ ਜੀ ਮਾਂਹ ਦੀ ਦਾਲ ਬਿਨਾਂ ਛਿਲਕੇ ਤੋਂ, ਉਹ ਭਿਉਂਤੀ ਹੈ ਜੀ। ਤੇ ਇਹਦੇ ਬਣਾਵਾਂਗੇ ਆਪਾਂ ਭੱਲੇ, ਨਾਲ ਨਾਲ ਪਤੰਗ ਉਡਾਵਾਂਗੇ ਤੇ ਨਾਲ ਨਾਲ ਪਕੌੜੇ ਗੋਭੀ ਦੇ, ਤੇ ਨਾਲ ਫਿੰਗਰਸ, ਨਾਲ ਦਹੀਂ ਭੱਲੇ, ਤੇ ਹੋਰ ਬਥੇਰਾ ਕੁਝ ਬਣੂਗਾ। ਕਰੀਏ ਗੋਭੀ ਨੂੰ ਸੈੱਟ। ਤੇ ਅਜੇ ਪਤੰਗ ਵਗੈਰਾ ਵੀ ਲੈ ਕੇ ਆਉਣੇ ਆ ਹਜੇ, ਪਤੰਗ ਤੇ ਡੋਰਾਂ। ਤੇ
ਪਤੰਗ ਵਾਲਾ ਬੱਚਾ, ਇੱਕ ਬੱਚਾ ਆਇਆ ਨਹੀਂ ਹਲੇ, ਉਹ ਸਕੂਲ ਗਿਆ ਹੋਇਆ ਹੈ, ਉਹਦੀ ਵੇਟ ਹੋ ਰਹੀ ਹੈ। ਜਦੋਂ ਉਹ ਆਊਗਾ ਉਦੋਂ ਜਾਣਗੇ ਪਤੰਗ ਲੈਣ।
ਜਿਹੜੇ ਕੋਈ ਕਿੰਨੂ ਖਾਣ ਦੇ ਸ਼ੌਕੀਨ ਹੈ ਤੇ ਉਹਨਾਂ ਵਾਸਤੇ ਕਿੰਨੂ ਲਿਆਂਦੇ ਆ।
ਮੂਲੀਆਂ ਵੀ ਲਿਆਂਦੀਆਂ, ਦੇਖਾਂਗੇ ਜੇ ਸਾਡਾ ਟਾਈਮ ਲੱਗ ਗਿਆ ਮੂਲੀ ਵਾਲੇ ਪਕੌੜੇ ਬਣਾਵਾਂਗੇ। ਮੂਲੀ ਵਾਲੇ ਪਕੌੜੇ ਬਹੁਤ ਜ਼ਿਆਦਾ ਸਵਾਦ ਬਣਦੇ ਆ।
ਕਹਿੰਦੇ ਬਹੁਤ ਸਵਾਦ ਬਣਦੇ ਆ ਮੂਲੀ ਦੇ ਪਕੌੜੇ, ਬਾਕੀ ਦੇਖਾਂਗੇ ਟਾਈਮ ਲੱਗਿਆ ਤਾਂ। ਗੋਭੀ ਦੀ ਹੋ ਗਈ ਚਰਾਈ, ਟੱਬ ਭਰ ਲਿਆ ਸੀ ਗੋਭੀ ਚੀਰ ਕੇ, ਤੇ ਆਹ ਸਾਰੀ ਵੇਸਟੇਜ ਨਿਕਲ ਗਈ ਹੈ। ਤੇ ਹੁਣ ਆਪਾਂ ਗੋਭੀ ਨੂੰ ਧੋਵਾਂਗੇ, ਲੈ ਕੇ ਚੱਲਦੇ ਨੂੰ ਮੋਟਰ ਤੇ। ਤੇ ਗੋਭੀ ਦੀ ਕਰਵਾਉਣ ਲੱਗੇ ਆਪਾਂ ਨਹਾਈ ਨਹਾਈ। ਚੱਲ ਵੀ ਗੋਭੀ ਨਹਾ ਠੰਡੇ ਠੰਡੇ ਪਾਣੀ ਨਾਲ। ਸੁੰਡੀਆਂ ਸਾਡੀਆਂ ਤੇ ਨਹੀਂ
ਹੁੰਦੀਆਂ ਸਾਡੀਆਂ ਤਾਰਨ ਵਾਸਤੇ ਨਾ।
ਇਹਦਾ ਜਾਣ ਦੀ ਵਿੱਚੇ ਸੁੰਡੀਆਂ ਸਾਡੀਆਂ ਕੀ ਕਹਿੰਦੀਆਂ।
ਮੈਂ ਖੇਡਦਾ।
ਬਸੰਤ ਤੋਂ ਇੱਕ ਦਿਨ ਪਹਿਲਾਂ ਹੀ ਪਤੰਗਾਂ ਦੀ ਪੂਰੀ ਰੌਣਕ ਲੱਗੀ ਹੋਈ ਹੈ, ਛੱਤਾਂ ਤੇ ਪਤੰਗ ਬਾਹਰ ਚੜੇ ਹੋਏ ਆ। ਤੇ ਆ ਸਾਡੇ ਦੋ ਮੁੰਡੇ, ਇਹਨਾਂ ਨੂੰ ਕੋਈ ਚੜੀ ਉਤਰੀ ਦਾ ਨਹੀਂ, ਇਹ ਟੱਪੂ ਖੇਡਣ 'ਚ ਬਿਜ਼ੀ ਹੈ। ਉਹ ਤੁਸੀਂ ਵੀ ਉਡਾ ਲਓ ਪਤੰਗ ਪਤੰਗ।
ਪਤੰਗ ਲੈਣ ਗਿਆ ਮੁੰਡਾ।
ਆ ਪਤੰਗ ਆ ਗਿਆ, ਉਡਾਓ ਉਡਾਓ। ਤੇ ਆਪਣੇ ਬੱਚੇ ਪਤੰਗ ਵਗੈਰਾ ਲੈ ਆਏ ਸੀਗੇ, ਤੇ ਆਪਾਂ ਚੈੱਕ ਕਰਦੇ ਹਾਂ ਵੀ ਕੀ ਕੁਛ ਲੈ ਕੇ ਆਏ ਆ, ਇਹ ਕਿਹੜੇ ਕਿਹੜੇ ਪਤੰਗ ਲੈ ਕੇ ਆਏ ਆ। ਹਾਂ ਵੀ ਬੱਚੇ, ਲੈ ਆਂਦੇ ਪਤੰਗ? ਅੱਛਾ, ਤੇ ਚਾਈਨਾ ਡੋਰ ਲੈ ਕੇ ਆਇਆ?
ਨਾ ਨਾ, ਚਾਈਨਾ ਡੋਰ ਕੀ ਕਰਨੀ ਹੈ, ਪਾਂਡਾ ਹੀ ਬਹੁਤ ਜ਼ਿਆਦਾ ਘੈਂਟ ਹੁੰਦੀ ਹੈ।
ਠੀਕ ਹੈ, ਵੈਰੀ ਗੁੱਡ।
ਆਹ ਵੇਖੋ ਪਾਂਡਾ।
ਅੱਛਾ, ਆਹ ਪੰਡਾ ਲਿਆਂਦੀ ਹੈ, ਕਿਹੜੀ ਪੰਡਾ ਇਹ? ਸੋਲਾਂ ਧਾਰ?
ਹਾਂਜੀ, ਸੋਲਾਂ ਦਾ। ਆ ਦੇਖੋ ਤੁਸੀਂ, ਐਵੇਂ ਮੁੜ ਜਾਂਦੀ ਆ।
ਤੇ
ਇਹਨੂੰ ਇੱਕ ਐਵੇਂ ਐਵੇਂ ਵੇਖੋ, ਪੂਰੀ ਲਟਕੀ ਆਉਂਦੀ ਹੈ।
ਠੀਕ ਹੈ। ਅੱਛਾ ਯਾਰ,
ਉੱਥੇ ਮਾੜੀ ਜਿਹੀ ਟੇਢੀ ਮੇਢੀ ਹੈ। ਉਹ ਪਾਂਡਾ ਡੋਰ ਤਾਂ ਐਵੇਂ ਹੋਈ ਜਾਂਦੀ ਹੈ ਮਾੜੀ ਮੋਟੀ ਜਿਹੀ।
ਘੈਂਟ ਆ ਪੂਰੀ। ਠੀਕ ਹੈ, ਤੇ ਆਹ ਪਤੰਗੀਆਂ?
ਹੈਂ?
ਇਹ ਪਤੰਗ ਅੱਧੇ ਇੱਥੇ ਪਏ ਆ, ਅੱਧੇ ਉੱਥੇ।
ਪਤੰਗ ਗਾਇਸ, ਪਤੰਗ ਤਾਂ ਅਸੀਂ ਸੌ ਤੋਂ ਵੱਧ ਹੀ ਲਏ ਸੀ।
ਅੱਛਾ ਠੀਕ ਹੈ, ਦਿਖਾਓ ਕਿੱਥੇ ਆ।
ਹੋਰ ਤਾਂ ਹਲੇ ਬਹੁਤ ਜ਼ਿਆਦੇ ਹੈ। ਆਓ।
ਆ ਵੇਖੋ, ਆਹ ਸਾਡੇ ਕੋਲ ਐਡੇ ਪਤੰਗ ਹੈ।
ਉਹ ਤੇਰੀ ਸੀ, ਇੰਨੇ ਪਤੰਗ ਲਿਆਈ ਬੈਠੇ ਤੁਸੀਂ ਓਏ।
ਆ ਵੇਖੋ, ਆ ਵੇਖੋ ਜੀ, ਆ ਪਤੰਗ ਆ ਆ ਸਾਰੇ ਪਤੰਗ ਖਾ ਦਿੰਦੇ ਜੀ ਅਸੀਂ ਤਾਂ।
ਅੱਛਾ ਠੀਕ ਹੈ। ਨਹੀਂ, ਤੁਸੀਂ ਤਾਂ ਦੁਕਾਨ ਲਾਈ ਬੈਠੇ ਪਤੰਗਾਂ ਦੀ,
ਹਾਂਜੀ, ਲੇਕਿਨ ਅਸੀਂ ਜਾਣੇ ਆ ਵੇਚਣੇ ਨਹੀਂ।
ਇੰਨੇ ਉਡਾ ਲਓਗੇ ਤੁਸੀਂ?
ਡਾਲਨੇ ਆ ਇਹ ਜਦੋਂ ਜਾਣੇ ਹੈਗੇ ਆ। ਆਹ ਵੇਖੋ, ਆ ਸਾਰੇ ਅਸੀਂ ਦਿਖਾ ਦਿੰਦੇ ਹਾਂ ਤੁਹਾਨੂੰ ਇੱਕ ਇੱਕ।
ਜੀ ਬੱਚਿਆਂ ਨੇ ਪਤੰਗ ਡੋਰਾਂ ਸਾਰੀਆਂ ਲੈ ਆਂਦੀਆਂ ਤੇ ਬਸੰਤ ਦੀ ਪੂਰੀ ਤਿਆਰੀ ਕਰੀ ਬੈਠੇ ਆ ਇਹ। ਤੇ ਸਵੇਰੇ ਕਿੰਨੇ ਵਜੇ ਉੱਠਣਾ ਹੈ?
ਚਾਰ।
ਚਾਰ।
ਚਾਰ ਵਜੇ? ਚਾਰ ਵਜੇ ਉੱਠਣ ਦੀ ਪਲੈਨਿੰਗ ਕਰੀ ਬੈਠੇ ਆ। ਚਾਰ ਵਜੇ ਤਾਂ ਹਨੇਰਾ ਹੁੰਦਾ ਬਹੁਤ, ਹਨੇਰੇ 'ਚ ਪਤੰਗ ਨਹੀਂ ਉੱਡਦੇ ਹੁੰਦੇ।
ਲਾਈਟਾਂ ਲਾ ਲਾਂਗੇ।
ਲਾਈਟਾਂ ਲਾ ਕੇ ਉਡਾਓਗੇ? ਠੀਕ ਹੈ। ਆਰਾਮ ਨਾਲ ਉੱਠਣਾ, ਕੋਈ ਬਾਹਲੀ ਕਾਹਲੀ ਨਹੀਂ ਕਰਨੀ, ਠੀਕ ਹੈ। ਨਹਾ ਧੋ ਕੇ ਤੇ ਰੋਟੀ ਰੂਟੀ ਖਾ ਕੇ ਫਿਰ ਛੱਤ ਤੇ ਚੜ੍ਹਨਾ, ਠੀਕ ਹੈ। ਬੱਚਿਆਂ ਨੇ ਕਰ ਲਈ ਹੈ ਪੂਰੀ ਤਿਆਰੀ ਤੇ ਪੂਰਾ ਚਾਅ ਚੜਿਆ ਪਿਆ ਉਹਨਾਂ ਨੂੰ ਵੀ ਸਵੇਰੇ ਬਸੰਤ ਦਾ, ਸਵੇਰੇ ਬਸੰਤ ਹੈ ਤੇ ਦੇਖਦੇ ਹਾਂ।
ਗਾਇਸ
ਹਾਂ ਵੀ ਗਾਈਜ਼,
ਗਾਇਸ ਸਾਡੇ ਕੋਲ ਏਡੇ ਪਤੰਗ ਹੈਗੇ ਕਿ ਸੌ ਤੋਂ ਵੀ ਵੱਧ ਆ।
ਠੀਕ ਹੈ।
ਲੱਗਦੇ ਤਾਂ ਹੈ ਨਹੀਂ ਕਿ ਸੌ ਸੌ ਤੋਂ ਤਾਂ ਘੱਟ ਹੀ ਲੱਗਦੇ, ਲੇਕਿਨ ਹੈ ਆਹ ਸੌ ਤੋਂ ਵੱਧ।
ਤੇ ਬਸੰਤ ਐਤਕੀ ਐਤਵਾਰ ਦੀ ਹੈ ਜੀ। ਸਾਨੂੰ ਉਮੀਦ ਹੈ ਸਾਡੇ ਘਰੇ ਕਾਫੀ ਦੋਸਤ ਮਿੱਤਰ ਤੇ ਰਿਸ਼ਤੇਦਾਰ ਆਉਣਗੇ ਤੇ ਉਹਨੇ ਉਹਨਾਂ ਉਹਨਾਂ ਕਰਕੇ ਫਿਰ ਫੁੱਲ ਫੁੱਲ ਤਿਆਰੀਆਂ ਚੱਲ ਰਹੀਆਂ ਤੇ ਆਪਣੇ ਬਾਹਰਲੇ ਪਾਸੇ ਵੀ ਨਾ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ, ਤੁਹਾਨੂੰ ਦਿਖਾਉਣਾ ਮੈਂ।
ਇੱਥੇ ਪਕੌੜੇ ਬਣੀ ਜਾਂਦੇ ਆ।
ਲਓ ਜੀ,
ਹੈਲੋ ਹੈਲੋ ਗਾਇਸ, ਉੱਪਰ ਝਾਤੀ ਮਾਰਿਓ, ਵਲੌਗਿੰਗ।
ਇੱਧਰ ਇੱਧਰ ਚੱਲ ਰਿਹਾ ਜੀ ਪਕੌੜੇ ਵਗੈਰਾ ਬਣਾਉਣ ਦਾ ਸਿਸਟਮ ਤੇ ਭੱਲੇ ਬਣਦੇ ਪਏ ਆ, ਗੋਭੀ ਵਾਲੇ ਪਕੌੜੇ ਬਣਦੇ ਪਏ ਆ। ਹੁਣ ਇਹ ਪਕੌੜੇ ਵਗੈਰਾ ਕੱਚੇ ਕਰਕੇ ਰੱਖ ਲੈਣਗੇ ਤੇ ਜਿਹੜਾ ਸਵੇਰੇ ਸਾਡਾ ਟਾਈਮ ਬਚ ਜੂਗਾ। ਫਿਰ ਆਈਏ ਖਾਣ ਵਾਸਤੇ, ਠੀਕ ਹੈ। ਥੋੜ੍ਹਾ ਜਿਹਾ ਡੈਮੋ ਬਣ ਗਿਆ ਪਕੌੜਿਆਂ ਦਾ, ਖਾ ਕੇ ਦੇਖਦੇ ਆ ਪਕੌੜੇ। ਹੋ ਗਏ ਰੈਡੀ ਪਕੌੜੇ?
ਹਾਂਜੀ, ਹੋ ਗਈ ਹੈ ਜੀ ਰੈਡੀ।
ਲਿਆਓ ਫਿਰ, ਕਰਾਓ ਚੈੱਕ ਕਿਵੇਂ ਦੇ ਬਣੇ ਆ। ਤੇ ਆਹ ਬਣ ਗਏ ਜੀ ਭੱਲੇ, ਸਹੀ ਬਣ ਗਏ ਆ। ਇਹ ਤਾਂ ਪੂਰਾ ਹਲਵਾਈਆਂ ਵਾਲਾ ਕੰਮ ਹੋਇਆ ਪਿਆ, ਜਿਵੇਂ ਵਿਆਹ ਨਹੀਂ ਵਿਆਹ ਦੀ ਤਿਆਰੀ ਹੁੰਦੀ ਹੁੰਦੀ ਹੈ ਸਵੇਰੇ, ਹਨਾ?
ਵਿਆਹ ਦੀ ਤਿਆਰੀ ਅਸੀਂ ਸੋਚੀ ਨਹੀਂ ਆ ਵੀ ਲਾਈਟ ਤਾਂ ਹੁਣ ਨਹੀਂ, ਸਵੇਰੇ ਕਿਉਂ ਨਾ ਰੇਹੜੀ ਲਾ ਲਈਏ ਬਾਹਰ ਬਸੰਤ ਤੇ।
ਹਾਂ, ਇਹ ਵੀ ਗੱਲ ਸਹੀ ਹੈ। ਘਰ ਦੇ ਬਣੇ ਹੋਏ ਭੱਲੇ ਵਧੀਆ, ਹਾਈਜੈਨਿਕ ਹਾਈਜੈਨਿਕ ਭੱਲੇ।
ਸਹੀ ਹੈ, ਪਕੌੜੇ ਵੀ।
ਹੂੰ ਲੈ ਵੀ ਹੋ ਗਿਆ ਪੂਰਾ ਰੈਡੀ ਤੇ ਕਰਦੇ ਆ ਟੇਸਟ। ਹਾਂ ਹਾਂ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ Basant Panchmi ਦੀਆਂ ਬਹੁਤ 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 ਮੁਬਾਰਕਾਂ ਤੇ ਪ੍ਰਮਾਤਮਾ ਸਾਰਿਆਂ ਤੇ ਖੁਸ਼ੀਆਂ ਲਿਆਵੇ।
ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਬਹੁਤ-ਬਹੁਤ ਵਧਾਈਆਂ।
ਬਸੰਤ ਦੀ ਅਸੀਂ ਤਿਆਰੀ ਕਰ ਰਹੇ ਸੀਗੇ ਤੇ ਕੱਲ ਅਸੀਂ ਕਾਫੀ ਸਮਾਨ ਰੈਡੀ ਕਰ ਲਿਆ ਸੀਗਾ ਤੇ ਸਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਪ੍ਰਾਹੁਣੇ ਆਉਣੇ ਸ਼ੁਰੂ ਹੋ ਗਏ ਆ ਜੀ। ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਛੱਤ ਤੇ, ਪੂਰਾ ਨਜ਼ਾਰਾ ਆ ਰਿਹਾ।
ਕਿ ਅਸੀਂ ਛੱਤ ਤੇ ਹੀ ਸਾਰਾ ਪ੍ਰੋਗਰਾਮ ਕਰ ਲਿਆ ਸੀ ਕਿ ਚਲੋ ਨਾਲ ਨਾਲ ਅਸੀਂ ਛੱਤ ਤੇ ਨਜ਼ਾਰੇ ਵੀ ਲਵਾਂਗੇ ਬਸੰਤ ਦੇ ਤੇ ਉੱਤੇ ਹੀ ਖਾਣ ਪੀਣ ਦਾ ਅਰੇਂਜਮੈਂਟ ਕਰ ਲਿਆ ਸੀ।
ਹੋਰ ਤੇ ਹੁਣ ਥੱਲੇ ਕਿਹੜਾ ਜਾਵੇ ਵਾਰ-ਵਾਰ ਹਨਾ। ਤੇ ਮਹਿਫਲਾਂ ਲੱਗੀਆਂ ਹੋਈਆਂ ਤੇ ਪਕੌੜੇ ਚੱਲ ਰਹੇ, ਨਾਲ ਚਾਹ ਚੱਲ ਰਹੀ ਹੈ ਤੇ ਨਾਲ ਛੋਟੇ ਛੋਟੇ ਬੱਚੇ ਆਏ ਹੋਏ ਆ ਸਾਡੇ।
ਸਹੀ।
ਹੈਲੋ ਹੈਲੋ, ਕੈਸੇ ਹੋ ਬੱਚੇ?
ਹੈਲੋ ਬੋਲੋ।
ਪਕੌੜੇ ਠੀਕ ਬਣੇ ਆ ਚਰਨਜੀਤ? ਘੈਂਟ ਆ ਪਕੌੜੇ। ਪੂਰਾ ਮਾਹੌਲ ਭਖਿਆ ਹੋਇਆ, ਪਤੰਗਾਂ ਹੀ ਪਤੰਗਾਂ ਉੱਡੀ ਜਾਂਦੀਆਂ। ਆਓ ਲੁੱਟ ਲਓ ਪਤੰਗ, ਓਏ ਪਤੰਗ ਆ ਗਿਆ। ਲਓ ਜੀ, ਬੱਚਿਆਂ ਨੇ ਪਤੰਗ ਲੁੱਟ ਲਿਆ ਇੱਕ। ਹੈਲੋ।
ਹੈਲੋ। ਪਕੌੜੇ ਬਹੁਤ ਸਵਾਦ ਆ।
ਤੇ ਲਓ ਜੀ, ਹੋਰ ਪ੍ਰਾਹੁਣੇ ਆ ਰਹੇ ਆਪਣੇ ਘਰੇ। ਲਓ ਜੀ, ਲੱਗ ਗਈਆਂ ਰੌਣਕਾਂ ਪੂਰੀਆਂ ਫੁੱਲ ਤੇ ਪਤੰਗਾਂ ਹੀ ਪਤੰਗਾਂ ਹੋਈਆਂ ਪਈਆਂ ਸਾਰੇ ਪਾਸੇ, ਪੂਰਾ ਫੁੱਲ ਇੰਜੋਏ। ਬੱਚੇ ਬੈਠੇ ਤੇ ਝੂਲੇ ਤੇ ਝੂਟੇ ਲੈ ਰਹੇ ਆ।
ਹਾਂ ਤੇ ਮੈਂ ਲੁੱਟ ਵੀ ਲਿੱਤਾ।
ਕਿੰਨੇ ਲੁੱਟ ਲਏ?
ਹੈਂ? ਪੰਜ ਛੇ ਲੁੱਟਿਆ ਅੱਜ ਤਾਂ। ਛੇ ਤਾਂ ਨਹੀਂ, ਛੇ ਤੋਂ ਤਾਂ ਬਹੁਤ ਵੱਧ, ਦੋ ਤੋਂ ਤਾਂ ਵੱਧ ਹੀ ਲੁੱਟ।
ਉਹ ਯਾਰ ਲੁੱਟਣੇ ਘੱਟ ਹੈ, ਉਡਾਉਣੇ ਜ਼ਿਆਦਾ। ਠੀਕ ਹੈ,
ਉਡਾ ਦਿੰਦੇ ਆ, ਪਹਿਲੋਂ ਵੀ ਪਰਾ ਮਾਰਦੇ ਆ।
ਹਾਂ ਹਾਂ, ਉਡਾਓ ਉਡਾਓ।
ਇੱਕ ਗਾਈ ਦੇ ਗੱਲ ਦੱਸਾਂ, ਇਹ ਇਹਨੇ ਨਾ ਨਾ ਆਹ ਇੱਕ ਨਾ ਪਤੰਗ ਉਡਾ ਰਿਹਾ ਸੀਗਾ, ਇਹਨੇ ਲੱਗਿਆ ਕਿ ਢੀਲ ਛੱਡਣੀ ਆ, ਆਪਾਂ ਨੇ ਖੇਚਾ ਮਾਰਨਾ ਸੀਗਾ, ਇਹਨੇ ਢੀਲ ਛੱਡ ਤੇ ਇਹਦੇ ਅਤੇ ਇਹਦਾ ਵੱਢਿਆ ਗਿਆ।
ਹੂੰ ਅੱਛਾ ਅੱਛਾ ਯਾਰ, ਇਹ ਤੂੰ ਪਾਣੀ ਪੀ ਜਾਂਦਾ ਯਾਰ।
ਉਹ ਹੁਣ ਆਏ ਨਾ, ਫਿਰ ਇੱਕ ਮੂੰਹ ਗਿੱਲਾ ਕਰ ਲਈ, ਪਾਣੀ ਪੂਣੀ ਪੀਏ।
ਅੱਛਾ, ਇੱਧਰ ਹੋ ਰਿਹਾ ਸਾਰਾ ਮੇਲ ਗੇਲ। ਲਓ ਜੀ, ਇੱਧਰ ਫਰੂਟ ਚਾਟ ਦਾ ਲੰਗਰ ਲੱਗ ਚੁੱਕਿਆ, ਕੋਈ ਖਾਈ ਜਾਂਦਾ। ਹਾਂਜੀ ਸਰਦਾਰ ਜੀ, ਛਕੀਏ। ਵਾਹ ਜੀ ਵਾਹ। ਤੇ ਤੁਸੀਂ ਸੇਵਾ ਕਰ ਰਹੇ ਹੋ ਫਰੂਟ ਚਾਟ ਦੀ?
ਹਾਂਜੀ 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 ਹਾਂਜੀ, ਸੰਗਤ ਦੀ ਸੇਵਾ ਦੇ ਵਿੱਚ ਜੀ।
ਠੀਕ ਹੈ।
ਪਤੰਗ ਪਤੰਗ।
ਤੇ ਇਧਰਲੇ ਪਾਸੇ ਦੂਜੀ ਮਹਿਫਲ ਲੱਗੀ ਹੋਈ ਹੈ ਤੇ ਇੱਧਰ ਸਾਡੇ ਗਵਾਂਢੀਆਂ ਨੇ ਮਹਿਫਲਾਂ ਲਾਈਆਂ ਹੋਈਆਂ। ਆ ਜਾ ਸੇਠ, ਆ ਜਾਓ। ਤੇ ਪਤੰਗ ਉਡਾ ਰਹੇ ਹੋ ਕਿ ਪਤੰਗ ਸੰਭਾਲ ਰਹੇ ਹੋ?
ਮੈਂ ਵਿਚਾਰੇ ਬੱਚਿਆਂ ਦੀਆਂ ਡੋਰਾਂ ਉਲਝ ਗਈਆਂ, ਉਹਨਾਂ ਨੂੰ ਸਹੀ ਕਰਕੇ ਦੇ ਰਹੀ।
ਅੱਛਾ, ਸਫਾਈ ਅਭਿਆਨ ਚੱਲ ਰਿਹਾ, ਪੂਰਾ ਰੌਣਕ ਮੇਲਾ ਲੱਗਿਆ ਹੋਇਆ।
ਇੱਧਰ ਵੀ, ਇੱਧਰ ਵੀ, ਜਿੱਥੋਂ ਤੱਕ ਨਿਗਾਹ ਜਾਂਦੀ ਐ ਸਾਰੀ ਦੁਨੀਆ ਛੱਤਾਂ ਤੇ ਚੜੀ ਫਿਰਦੀ ਅੱਜ। ਆ ਰਿਹਾ ਨਜ਼ਾਰਾ।
ਪੂਰਾ ਨਜ਼ਾਰਾ।
ਅੱਛਾ, ਪੂਰਾ ਰੌਣਕ ਮੇਲਾ ਲੱਗਿਆ ਹੋਇਆ ਘਰੇ ਹੈ। ਤੇ ਸਾਡੇ ਤਾਂ ਇੱਕ ਤਰ੍ਹਾਂ ਦੀ ਭੂਤਨੀ ਜੀ ਭੁੱਲੀ ਪਈ ਐ
ਸਹੀ ਗੱਲ, ਕਦੇ ਕਿੱਧਰ ਨੂੰ ਜਾਂਦੇ, ਕਦੇ ਕਿੱਧਰ ਜਾਂਦੇ ਆ।
ਹੈਂ। ਦੋ ਮੰਜ਼ਿਲਾਂ ਚੜ੍ਹ ਕੇ ਉੱਤੇ ਆਉਣਾ ਪੈਂਦਾ, ਫਿਰ ਥੱਲੇ ਜਾਣਾ ਪੈਂਦਾ, ਕੋਈ ਨਾ ਕੋਈ ਸਮਾਨ ਭੁੱਲ ਜਾਂਦੇ ਆ।
ਜੀ, ਤੁਸੀਂ ਆਵਾਜ਼ਾਂ ਮਾਰਦੇ ਹੋ।
ਤੇ ਲਓ ਜੀ, ਸਾਡੇ ਗਵਾਂਢੀ ਤੇ ਸਾਡੀਆਂ ਭਰਜਾਈਆਂ ਭੈਣਾਂ ਨਾ ਸਾਰੀਆਂ ਪਹੁੰਚ ਚੁੱਕੀਆਂ, ਤੇ ਇਹਨਾਂ ਨੇ ਸਪੈਸ਼ਲ ਕਿਹਾ ਸੀ ਸਾਨੂੰ ਵਲੌਗ ਦੇ ਵਿੱਚ ਲੈਣਾ ਹੀ ਲੈਣਾ ਹੈ ਨਾ।
ਲੈਣਾ ਚਾਹੀਦਾ, ਨਹੀਂ ਫਿਰ ਉਲਟਾ ਕੰਮ ਹੋ ਜਾਣਾ ਸੀ।
ਤੇ ਰਿੰਮੀ ਕਿਵੇਂ? ਭਾਜੀ ਕਿੱਥੇ ਆਪਣੇ ਭਾਜੀ?
ਆ ਰਹੇ ਨੇ, ਉਹ ਫਰੈਂਡਸ ਨਾਲ ਗਏ ਆ ਸੈਲੀਬ੍ਰੇਟ ਕਰਨ।
ਠੀਕ ਹੈ ਜੀ,
ਤੇ ਹੁਣ ਅਸੀਂ ਸਾਡੇ ਅਸਲੀ patang ਆ ਗਿਆ, ਅਸੀਂ ਇਹਨੂੰ ਡੋਰ ਪਾ ਲੈਣੀ ਆ ਤੇ ਉਡਾ ਦੇਣਾ।
ਠੀਕ ਹੈ।
ਇੱਧਰ ਫਰੂਟ ਚਾਟ ਦੀ ਫਿਰ ਤੋਂ ਤਿਆਰੀ ਹੋਣ ਲੱਗ ਗਈ ਹੈ। ਇਹਨਾਂ ਦੀ ਡਿਊਟੀ ਲਾਤੀ ਹੈ ਅਸੀਂ ਫਰੂਟ ਚਾਟ ਤੇ। ਤੁਹਾਡੀ ਪੱਕੀ ਡਿਊਟੀ ਲਾਤੀ ਫਰੂਟ ਚਾਟ ਤੇ? ਠੀਕ। ਇੱਧਰ ਹੁਣ ਅਸੀਂ ਫਿਰ ਪਕੌੜੇ ਵੱਲ ਦੁਆਲੇ ਹੋਣ ਲੱਗੇ ਆ, ਪਕੌੜੇ ਗਰਮ ਕਰਨ ਲੱਗੇ ਆ ਦੁਬਾਰਾ ਫਿਰ।
ਸਾਡੇ ਪ੍ਰਾਹੁਣਿਆਂ ਦੀ ਡਿਮਾਂਡ ਹੋ ਰਹੀ ਹੈ ਵੀ ਅਸੀਂ ਦਹੀਂ ਭੱਲੇ ਖਾਣੇ ਆ। ਦਹੀਂ ਭੱਲੇ ਥੋੜ੍ਹੇ ਜਿਹੇ ਲੇਟ ਹੋ ਗਏ ਅੱਜ, ਤੇ ਇੱਧਰ ਹੁਣ ਤਿਆਰੀ ਪੂਰੀ ਫੁੱਲ ਹੋ ਗਈ ਦਹੀਂ ਭੱਲਿਆਂ ਦੀ। ਹਾਂਜੀ ਭਾਬੀ, ਰੈਡੀ ਆ?
ਬਸ ਹੋ ਰਿਹਾ,
ਗਾਹਕ ਡਿੱਕੀ ਜਾਂਦੇ ਆ।
ਬਸ ਹੁਣੇ ਪਾ ਕੇ ਦਿੰਨੇ ਆ।
ਲਓ, ਆਹ ਬਾਲਟੀ ਭਰੀ ਪਈ ਹੈ ਭੱਲਿਆਂ ਦੀ, ਤੇ ਆਹ ਦਹੀਂ ਦੇ ਭਰਿਆ ਪਿਆ ਪਤੀਲਾ, ਤੇ ਨਾਲ ਪਲੇਟਾਂ ਲੱਗ ਗਈਆਂ।
ਇਹ ਨਾ ਥੱਲੇ ਡਿੱਗ।
ਪੰਜਾਹ ਰੁਪਏ ਪਲੇਟ, ਪੰਜਾਹ ਰੁਪਏ ਪਲੇਟ ਹੈ।
ਨਹੀਂ, ਸੱਤਰ ਰੁਪਏ।
ਸੱਤਰ ਰੁਪਏ ਕਰਤੀ ਹੈ।
ਹਾਂ, ਅੱਜ ਅੱਜ ਲਈ।
ਅੱਛਾ, ਦਹੀਂ ਭੱਲੇ ਖਾ ਰਹੇ ਹੋ, ਠੀਕ ਲੱਗਿਆ?
ਬਹੁਤ ਟੇਸਟੀ ਬਣੀ ਹੈ।
ਤੇ ਪੈਸੇ ਜਮ੍ਹਾਂ ਕਰਵਾ ਦਿਓ ਫਿਰ ਜਾਣ ਲੱਗਿਆ।
ਓਕੇ ਜੀ, ਓਕੇ।
ਠੀਕ ਹੈ,
ਟਿਕਟ ਕਟਾਵਾਂਗੇ, ਟੋਕਨ ਲਵਾਂਗੇ ਜੀ।
ਠੀਕ ਹੈ। ਤੇ ਥੋੜੀ ਜੀ ਸੰਗਤ ਇੱਧਰ ਵੀ ਬੈਠੀ ਹੋਈ ਹੈ ਦਹੀਂ ਭੱਲੇ ਖਾਣ ਵਾਲੀ। ਠੀਕ ਲੱਗ ਰਹੇ ਆ? ਸਹੀ ਹੈ। ਖਤਮ ਹੋ ਗਏ? ਵਾਧੂ ਪਏ ਆ, ਇਹ ਨਹੀਂ ਖਤਮ ਹੁੰਦੇ। ਮੈਂ ਬੰਦਾ ਆਰਾਮ ਫਰਮਾ ਰਿਹਾ, ਉਹ ਨਹੀਂ ਕਹਿੰਦੇ ਹੁੰਦੇ ਘੋੜੇ ਵੇਚ ਕੇ ਸੁੱਤਾ ਹੋਇਆ। ਹੂੰ। ਲਓ ਜੀ, ਇੱਧਰ ਨਿੱਕਾ ਨਿੱਕਾ ਜਿਹਾ ਗਿੱਧਾ ਪੈਂਦਾ ਪਿਆ, ਨਿੱਕਾ ਨਿੱਕਾ, ਹੈਨਾ? ਪਾਓ ਜੀ ਪਾਓ, ਗਿੱਧਾ ਪਾਓ ਨਿੱਕਾ ਨਿੱਕਾ ਜਿਹਾ। ਤੇ ਇੱਧਰ ਸਾਡਾ ਵੱਡਾ ਭਰਾ ਸੇਵਾ ਕਰ ਰਿਹਾ ਨਾ, ਜਿੰਨੇ ਪਤੰਗਾਂ ਹਨਾ ਡੋਰ ਹੈ ਪੈਰਾਂ 'ਚ ਫਸਦੀ ਫਿਰਦੀ, ਸਾਰੀ ਚੱਕ ਕੇ ਇਹਨੂੰ ਮਚਾ ਰਿਹਾ ਹੈ। ਵੱਡੇ ਭਾਈ ਬਹੁਤ ਸੋਹਣੀ ਸੇਵਾ ਕਰ ਰਹੇ ਵੀਰੇ ਤੂੰ, ਤੈਨੂੰ ਸਨਮਾਨਿਤ ਕਰਾਂਗੇ ਅਗਲੀ ਵਾਰੀ, ਠੀਕ ਹੈ। ਇੰਨੇ ਡੋਰਾਂ ਪਤੰਗਾਂ ਨਾ ਕੱਟ ਕੱਟ ਕੇ ਆ ਰਹੀਆਂ ਛੱਤ ਤੇ, ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਤੇ ਸਾਡੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਛੱਤ ਤੇ। ਹਾਂ ਸਹੀ ਹੈ patang.
ਹਾਂ ਤਾਂ ਸਹੀ ਸੀ ਬਿਲਕੁਲ ਯਾਰ, ਇਹਦਾ ਇਹਦਾ ਕੋਈ ਕਸੂਰ ਨਹੀਂ ਸੀਗਾ, ਸਹੀ ਸੀਗਾ ਇਹ। ਹੈਪੀ ਦੁਸਹਿਰਾ। ਆਈ ਬੋ ਅੱਲਾ ਦੀ ਝੰਡੀਏ। ਆਈ ਬੋ।
A few moments later.
ਆਪਾਂ ਆ ਗਏ ਥੱਲੇ, ਥੋੜਾ ਜਿਹਾ ਰਸੋਈ ਦਾ ਮਾਹੌਲ ਦੇਖ ਲਈਏ, ਰਸੋਈ 'ਚ ਕੀ ਹੁੰਦਾ ਪਿਆ। ਲਓ ਜੀ, ਇਹ ਤਾਂ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈ। ਕੀ ਕੁਛ ਬਣਾ ਲਿਆ?
ਬਣਾ ਲਿਆ, ਖਾ ਲਿਆ ਸਭ ਕੁਝ।
ਅੱਛਾ, ਲੰਚ ਵੀ ਹੋ ਗਿਆ?
ਹਾਂਜੀ, ਤੁਸੀਂ ਵੀ ਖਾਣੀ ਹੈ?
ਮੈਂ ਰਾਤ ਨੂੰ ਖਾਊਂਗਾ ਲੰਚ। ਲੰਚ
ਰਾਤ ਨੂੰ ਲੰਚ ਕਰੋਗੇ ਤੁਸੀਂ?
ਦੁਪਹਿਰ ਦਾ ਬਣਿਆ, ਰਾਤ ਨੂੰ ਖਾਵਾਂਗਾ, ਲੰਚ ਹੀ ਹੋਇਆ ਉਹ। ਹੂੰ ਓਏ ਬੱਚੇ ਕੀ ਕਰਦੇ ਪਏ ਇੱਧਰ?
ਖੇਡਣ ਦੀ ਪਲੈਨਿੰਗ।
ਅੱਛਾ, ਲੋਕੇ ਬੱਚੇ ਨਾ ਕਈ ਆਪਣੇ ਲੱਭ ਲੈਂਦੇ ਆ।
ਚਾਚੂ ਯਾਰ ਬਸ ਕਰੋ।
ਇੱਕ ਤਾਂ ਆਹ ਸੀ, ਇੱਕ ਮੋਟਾ ਇੱਧਰ ਲੁਕਿਆ ਪਿਆ ਸਾਡਾ। ਲੰਗਰ ਪ੍ਰਸ਼ਾਦਾ ਛਕ ਕੇ ਹੁਣ ਸਾਰੇ ਵਿਹਲੇ ਹੋ ਗਏ ਆ, ਕਹਿੰਦੇ ਜਾਣ ਦੀ ਤਿਆਰੀ ਹੈ ਸਾਡੀ, ਤੇ ਬਾਕੀ ਵੇਖਦੇ ਹਾਂ। ਡਰਾਈਵਰ ਸਾਹਿਬ ਦੱਸੋ।
ਹਾਂਜੀ ਬਿਲਕੁਲ ਜੀ, ਜਾਣ ਦੀ ਤਿਆਰੀ ਹੈ।
ਤੇ ਉੱਤੇ ਅੱਗ ਲੱਗ ਗਈ ਸੀ ਪਤੰਗਾਂ ਨੂੰ?
ਨਹੀਂ ਕੋਈ ਨਹੀਂ, ਅੱਗ ਸਾਡੇ ਦੇਖ ਰੇਖ ਹੇਠ ਸੀ, ਕੰਟਰੋਲ ਸੀ, ਮੌਕਾ ਦੇਖ ਸੀ, ਦੇਖ ਆਏ ਸੀ।
ਕੰਟਰੋਲ 'ਚ? ਅੱਗ ਅੱਗ ਕਿੰਨੀ ਲੱਗੀ ਸੀਗੀ?
ਅੱਗ ਬਹੁਤ ਥੋੜੀ ਸੀ ਜੀ।
ਕਹਿੰਦਾ ਉਹ ਮੇਜਰ ਫਾਇਰ ਸੀਗੀ।
ਨਹੀਂ ਨਹੀਂ, ਇਹਨੂੰ ਮੇਜਰ ਫਾਇਰ ਕਰ ਨਹੀਂ ਕਹਿ ਸਕਦੇ ਜੀ।
ਕਹਿੰਦਾ ਅੱਗ ਲੱਗੀ ਕਿਵੇਂ? ਕਹਿੰਦਾ ਮੈਂ ਤਾਂ ਮਾਲਕ ਹੀ ਦੱਸਣਗੇ ਕਿਵੇਂ ਲੱਗੀ ਹੈ।
ਹਾਂ ਬਿਲਕੁਲ ਜੀ, ਮਾਲਕਾਂ ਨੇ ਲਾਈ ਤੇ ਆਪੇ ਮਾਲਕ ਹੀ ਦੱਸਣਗੇ।
ਹਾਂ, ਮਾਲਕ ਦੱਸਣਗੇ। ਹਾਂ,
ਬਿਲਕੁਲ ਜੀ।
ਇਧਰ ਚੱਲ ਪਿਆ ਕੰਮ ਹੁਣ। ਨਹੀਂ ਨਹੀਂ, ਇਹ ਗਿੱਟਿਆਂ ਵਾਲੀ ਹੈ, ਗਿੱਟਿਆਂ ਵਾਲੀ। ਆਹ ਮਸ਼ੀਨ ਦੀ ਗੱਲ ਹੋ ਰਹੀ ਹੈ। ਇਹ ਪੌਂਟੇ ਦੇ ਡਿਜ਼ਾਈਨ ਬਣਾਉਂਦੀ ਹੈ, ਇਹ ਸੰਤਰੇ ਬਣਾਉਂਦੀ ਨਾਲ।
ਤੇ ਨਾਲ ਸੰਤਰੇ ਵੀ ਬਣਾਉਂਦੀ ਹੈ, ਸੰਤਰੇ ਵੀ ਬਣਾਉਂਦੀ ਨਾਲੇ।
ਹੂੰ ਤੇ ਸਾਰੀ ਚਰਚਾ ਇਸ ਮਸ਼ੀਨ ਦੀ ਹੋ ਰਹੀ ਹੈ ਅੱਜ।
ਸਾਰੀ ਚਰਚਾ ਇਸ ਮਸ਼ੀਨ ਦੀ ਹੋ ਰਹੀ ਹੈ। ਆਹ ਸਾਡਾ ਡੈਮੋ ਹੈ, ਇੱਥੇ ਅਸੀਂ ਪਹੁੰਚੇ ਬੰਦ।
ਆਲੇ ਪਹੁੰਚੇ ਬਣੇ ਹੋਏ ਹੈ।
ਬੜੇ ਗਿੱਟੇ ਵੀ ਖਾਲ ਮਾਰੇ ਕਾਲੇ ਹੋਣਗੇ।
ਕਿੱਥੇ ਪਹੁੰਚ ਗਏ ਜੀ? ਪਤੰਗ ਦੀ ਵੀਡੀਓ ਬਣਾ।
ਲੈ ਲਾਈਏ ਪੇਚਾ, ਆਪਾਂ ਖਿੱਚਾ ਮਾਰੀਏ। ਆ ਕਿੰਨਾ ਦਾ ਗਿੰਨੀ ਗਿਆ ਇਹ, ਕਿੰਨਾ ਦਾ ਇਹ?
ਡੋਰ ਨਾ ਖਤਮ ਹੋ ਜਾਏ।
ਨਹੀਂ ਹੁੰਦੀ ਖਤਮ,
ਮੇਰੇ ਨਾ ਕੱਟ ਮਾਰਦੀ ਬਾਂਹ ਉਂਗਲ ਤੇ।
ਦੇਖੀ ਜਾਊਗੀ ਫਿਰ।
ਇਹ ਕਹਿ ਦੇ ਵਿੱਚ ਕੱਟਿਆ ਗਿਆ।
ਕੱਟਤਾ ਸੱਚੀ।
ਚੱਲ।
ਤੇ ਇੱਧਰ ਸਾਡੇ ਵੱਡੇ ਭਰਾ ਦੀ ਐਨੀਵਰਸਰੀ ਸੀਗੀ ਇਕੱਤੀ ਤਰੀਕ ਨੂੰ ਨਾ, ਤੇ ਉਹਦੀ ਖੁਸ਼ੀ ਵਿੱਚ ਕੇਕ ਕੱਟਿਆ ਜਾ ਰਿਹਾ। ਤੇ ਸਾਰਿਆਂ ਨੇ ਆਪਣਾ ਹੀ ਇੰਤਜ਼ਾਰ ਕਰ ਰਹੇ ਸੀ ਸਾਰੇ ਜਣੇ।
ਆ ਗਿਆ ਮਾਲਾ ਮਾਲ ਵੀਕਲੀ।
ਹਾਂ, ਤੇ ਲਓ ਜੀ, ਕੇਕ ਰੈਡੀ ਆ ਤੇ ਕੱਟਣ ਵਾਲੇ ਬੰਦੇ ਵੀ ਰੈਡੀ ਆ।
ਉਹ ਤਾਂ ਰਹਿ ਗਿਆ ਗੁਰਪ੍ਰੇਮ।
ਬੋਲੇ ਤੂੰ ਕਿਉਂ ਲਾਈ?
ਉਹ ਗੁਰਪ੍ਰੇਮ ਰਹਿ ਗਿਆ।
ਹੈਂ? ਹਾਂ, ਆ ਸਾਰੇ ਭੈਣ ਭਰਾ ਬੈਠੇ ਇੱਧਰ ਹੈ। ਲਓ ਜੀ, ਮੋਮਬੱਤੀਆਂ ਜਾਗੀਆਂ। ਚਲੋ ਜੀ,
ਹਰਮਨ ਕਿੱਥੇ ਹੈ?
ਵਾਹ ਜੀ ਵਾਹ, ਕੇਕ ਕੱਟਿਆ ਗਿਆ, ਹੁਣ ਕੇਕ ਵੰਡਿਆ ਜਾਊਗਾ।
ਬੈਕ ਕਾਲ ਪਹੁੰਚ ਨਹੀਂ ਕਰਦਾਗਾ।
ਲਓ ਜੀ, ਹੈਪੀ ਐਨੀਵਰਸਰੀ ਵੀ ਹੋ ਗਈ ਤੇ ਨਾਲ ਨਾਲ ਬਸੰਤ ਵੀ ਮਨੀਤ ਗਿਆ। ਟੂ ਇਨ ਵਨ ਕੰਮ ਹੋ ਗਿਆ ਅੱਜ। ਵਾਹ ਜੀ ਵਾਹ। ਚਮਚਾ ਵੀ ਰੱਖ ਲੈ ਤੂੰ।
ਦੀਦੀ।
ਭਾਬੀ ਪਕੌੜੇ ਬਣਾਈ
ਹੱਥੋਂ ਪਾਈ ਨਹੀਂ ਕਰਨੀ ਪਈ।
ਧੰਨਵਾਦ ਸਾਡੀ ਐਨੀਵਰਸਰੀ।
ਲਓ ਜੀ, ਗਿਫਟ ਆ ਗਈ। ਲਓ ਜੀ, ਇੱਕ ਹੋਰ ਗਿਫਟ ਆ ਗਿਆ ਹੈ।
ਸਾਡਾ ਸਿਰ ਹੈ ਤੇ ਸਾਡੀ ਹੋਈ ਜੁੱਤੀ।
ਹਾਂ, ਗਿਫਟ ਮਿਲ ਗਿਆ ਇਧਰ, ਗਿਫਟ ਹੈ।
ਦੀਦੀ, ਇਹ ਤਾਂ ਮੈਨੂੰ ਕਾਰ ਲੱਗ ਗਈ।
ਆ ਗਈ, ਆ ਗਈ। ਵਾਹ।
ਚਾਚੂ, ਤੂੰ ਅਮਨ ਨੂੰ ਲਾ ਲੈ।
ਹੈਂ? ਵਾਵਾ ਵਾਵਾ, ਮਹਿੰਗਾ ਲੱਗਦਾ ਗਿਫਟ।
ਵਾਵਾ ਮਹਿੰਗਾ ਲੱਗਦਾ ਦੀਦੀ।
ਹਾਂ।
ਉਹ ਜੁਆਇੰਟ ਹੋ ਗਿਆ।
ਜੇ ਜੋ ਇਧਰ, ਅੱਛਾ, ਇਧਰ ਜੁਆਇੰਟ ਹੋ ਗਿਆ। ਗਿਫਟ ਬੜਾ ਲੰਮਾ ਹੋ ਗਿਆ।
ਐ ਕਰੰਟ ਪਾਸ ਹੋ ਜਾਂਦਾ। ਇਹਨੂੰ ਕਹਿੰਦੇ ਆ, ਓਏ ਗੱਲ ਸੁਣੋ, ਇਹਨੂੰ ਕਹਿੰਦੇ ਆ ਉਂਗਲ ਲਾਊ ਗਿਫਟ।
ਹਾਂ।
ਹੁਣ ਤੁਸੀਂ ਆਪ ਲੈ ਕੇ ਆਓ ਸਾਰੇ।
ਆਹੋ।
A few moments later.
ਤੁਹਾਡੇ ਸਰ ਭਾਬੀ ਐਨੀਵਰਸਰੀ ਦੀ ਪਾਰਟੀ ਪੈਂਡਿੰਗ ਹੈ।
ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਦਿਨ ਦੇਖ ਲਓ ਕਿਹੜਾ ਬੰਦਾ
ਜੂਨ।
ਮਰਜ਼ੀ ਬਣੇ।
ਜਦ ਤੋਂ ਪਹੁੰਚੋ। ਹਰ ਸਾਲ ਤੁਸੀਂ ਪੱਕਾ ਕਰਦੇ ਹੋ, ਤੁਸੀਂ ਨਹੀਂ ਆਉਂਦੇ।
ਠੀਕ ਹੈ, ਅਸੀਂ ਆਵਾਂਗੇ, ਪੱਕਾ ਆਵਾਂਗੇ।
ਸਾਰਿਆਂ ਨੂੰ ਵੀ ਮੋਸਟ welcome ਹੈ, ਖੁੱਲਾ ਸੱਦਾ ਦਿੱਤਾ ਜਾਂਦਾ।
ਕਿੱਦਣ?
ਲੰਗਰ ਅਟੁੱਟ ਵਰਤੇਗਾ, ਸਾਰਿਆਂ ਨੇ ਪਹੁੰਚਣਾ।
ਠੀਕ ਹੈ ਜੀ।
ਚਲੋ ਜੀ, ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ, I shall be very thankful to act of this time.
Master ਜੀ ਅੰਗਰੇਜ਼ੀ ਬੋਲ ਗਏ।
After taking two peg, is working outside.
ਹਾਂ।
ਹਾਂਜੀ ਹਾਂਜੀ।
Tata Birla, bye bye, good night, bye bye.
ਲੋ ਜੀ, ਸਾਰਿਆਂ ਨੇ ਕਰਤੀ ਆ bye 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 bye. ਆਪਣੇ ਗਵਾਂਢੀਆਂ ਦੇ ਬੰਦੇ ਰਹਿ ਗਏ ਸੀ ਮਾੜੇ ਜਿਹੇ ਨਾ, ਤੇ ਉਹਨਾਂ ਦੀ ਬਾਏ ਬਾਏ ਕਰ ਦਈਏ।
ਸਹੀ ਹੈ, ਸਹੀ ਟਾਈਮ ਤੇ ਆਏ ਹੋ।
ਠੀਕ ਹੈ, ਹਾਂ, ਸਹੀ ਟਾਈਮ ਤੇ ਐਂਟਰੀ ਮਾਰੀ ਆ।
ਆਪਣੇ ਰਿਸ਼ਤੇਦਾਰ ਸਾਰੇ ਇਕੱਠੇ ਗਏ ਆ।
ਹਾਂ, ਇਕੱਠੇ ਗਏ ਆ ਨਾ। ਹੁਣ ਆਪਾਂ ਰਹਿ ਗਏ,
ਆਪਾਂ ਘਰ ਘਰ ਦੇ ਰਹਿ ਗਏ।
ਹੁਣ ਆਪਾਂ ਨੂੰ ਕੌਣ ਭੇਜੂਗਾ? ਵੀਰੇ ਓਕੇ ਓਕੇ,
ਧਿਆਨ ਨਾਲ ਜਾਇਓ।
ਬਾਏ, ਮਜ਼ਾ ਆਇਆ।
ਤੇ ਲਓ ਜੀ, ਜਿਹੜੇ ਗਿਫਟ ਮਿਲੇ ਸੀ ਐਨੀਵਰਸਰੀ ਤੇ, ਉਹਨਾਂ ਦੀ ਅਨਬਾਕਸਿੰਗ ਹੋ ਰਹੀ ਆ ਨਾ।
ਲੈ, ਇੱਕ ਪੰਜ ਮਿਲੇ ਦੋਨਾਂ ਨੂੰ, ਮੀਆਂ ਬੀਬੀ ਨੂੰ।
ਵਾਹ ਜੀ, ਪੈਸੇ ਹੈਗੇ ਖਾਲੀ ਹੈ?
ਪੈਸੇ ਪਹਿਲਾਂ ਦਿੱਤੇ ਤੈਨੂੰ ਪਾਉਣ ਵਾਸਤੇ।
ਅੱਛਾ, ਪੈਸੇ ਪਹਿਲਾਂ ਦਿੱਤੇ, ਠੀਕ ਹੈ।
ਇਸ basant ਦੇ ਓਕੇਜ਼ਨ ਤੇ ਸਭ ਦਾ ਧੰਨਵਾਦ, ਮੇਰੇ ਗਿਫਟ ਵਾਸਤੇ ਵੀ ਧੰਨਵਾਦ, ਬਹੁਤ ਬਹੁਤ thank you.
Welcome. ਜਿਹੜਾ basant ਤੇ ਖਲਾਰਾ ਪਿਆ ਸੀ ਅੱਜ, ਸਾਰੀਆਂ ਕੁੜੀਆਂ ਲੱਗੀਆਂ ਹੋਈਆਂ ਤੇ ਸਾਫ਼ ਸਫਾਈ ਕਰਨ ਵਾਸਤੇ, ਭਾਂਡੇ ਮਾਂਜਣ ਵਾਸਤੇ।
ਕਿਉਂ ਪਾਪਾ ਨੂੰ ਮਿਲੇ?